ਡੇਅਰੀ ਫਾਰਮ ਤੇ ਤੁਹਾਡਾ ਸਵਾਗਤ ਹੈ। ਲੈ ਮਿੱਤਰੋ, ਵੀਡੀਓ ਬਣਾਉਣ ਲੱਗੇ ਹਾਂ ਲੇਲ ਖੁਰਦ, ਜ਼ਿਲ੍ਹਾ ਸੰਗਰੂਰ ਨੇੜੇ, ਇੱਧਰ ਆਪਣਾ ਜਾਖਲ ਦੇ ਨੇੜੇ ਜੇ ਪਿੰਡ ਪੈ ਜਾਂਦੇ ਨੇ ਇਹ। ਲਹਿਰੇ ਗਾਗੇ ਦੀ ਬਿਲਕੁਲ ਬੁੱਕਲ 'ਚ ਵਸਿਆ ਹੋਇਆ ਲੇਲ ਖੁਰਦ। ਤੇ ਅੱਜ ਜੇ ਗੱਲ ਕਰ ਲਈਏ, ਜਾਨਵਰ ਦਿਖਾਵਾਂਗੇ 7-8, ਪਰ ਜਿਹੜੀ ਚੀਜ਼ਾਂ ਦੀ ਜ਼ਿਆਦਾ ਡਿਮਾਂਡ ਹੁੰਦੀ ਆ ਨਾ, ਜਿਵੇਂ ਕਹਿੰਦੇ ਆ ਵੀ ਤੋਕੜ ਗੱਭਣ ਚਾਹੀਦੀ ਆ ਬਾਈ, ਸਾਨੂੰ ਤੋਕੜ ਗੱਭਣ ਚਾਹੀਦੀ ਆ। ਅੱਜ ਨਾ ਤੁਹਾਨੂੰ ਤਿੰਨ ਝੋਟੀਆਂ ਤਾਂ ਤੋਕੜ ਗੱਭਣ ਹੀ ਦਿਖਾ ਦਾਂਗੇ ਤੇ ਬਾਕੀ ਆਹ ਚੀਜ਼ਾਂ ਵੀ ਦਿਖਾ ਦਾਂਗੇ। ਜਿਹੜੇ ਆਂਦੇ ਰੇਟ ਕੱਲੀ ਕੱਲੀ ਦਾ, ਗੱਗੀ ਕਹਿੰਦਾ ਵੀ ਵੀਡੀਓ ਦੇ ਵਿੱਚ ਕਰਾ ਦਾਂਗੇ ਸਾਰੀਆਂ ਦਾ। ਲੈ ਹੁਣ 10 ਕੁ ਮਿੰਟ ਕੱਢ ਲਿਓ, ਵੀਡੀਓ ਨੂੰ ਲਾਸਟ ਤੱਕ ਦੇਖਿਓ। ਐ ਨਹੀਂ ਪਤਾ ਵੀ ਕਿਹੜਾ ਜਾਨਵਰ ਕਿਹੜੇ ਬੰਦੇ ਦੇ ਕੰਮ ਦਾ ਨਿਕਲਿਆ ਹੋਵੇ, ਕਿਉਂਕਿ ਰੇਟ ਐਨ ਪੜਤੇ ਜਿਹੇ ਵਾਲੇ ਕਰਾਉਣੇ ਨੇ। ਜਾਨਵਰ ਕੁੱਲ ਸਾਰੇ ਕੁੱਲ ਨਸਲ ਵਾਲੇ ਨੇ, ਕੁਆਲਿਟੀ ਵਾਲੇ ਜਾਨਵਰ ਨੇ ਸਾਰੇ। ਤੁਹਾਡਾ ਦੇਖਣ ਦਾ ਵੀ ਸਵਾਦ ਆਊ, ਚਾਹੇ ਪਸ਼ੂ ਖਰੀਦਣਾ ਚਾਹੇ ਨਹੀਂ ਖਰੀਦਣਾ, ਪਰ ਵੀਡੀਓ ਨੂੰ ਲਾਸਟ ਤੱਕ ਦੇਖਿਓ, ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ, ਕਿਉਂਕਿ ਫਿਰ ਅੱਗੇ ਵੱਧ ਤੋਂ ਵੱਧ ਫਿਰ ਹੋਰ ਵੀ ਸਵਾਦ ਹੀ ਆਉਂਦਾ ਤੁਹਾਡੇ ਕਮੈਂਟ ਪੜ੍ਹਨ ਦਾ ਵੀ, ਹਨਾ। ਤੇ ਕੱਟੀਆਂ ਵਾਂਗਰ ਨੇ ਉਹ, ਜਿਵੇਂ ਆ ਤੋਕੜ ਗੱਭਣਾਂ ਦੇ, ਫਿਰ ਜਿਹੜੀਆਂ ਇਹ ਕੱਟੀਆਂ ਨੇ ਵਾਂਗਰ ਅਲੱਗ ਚੀਜ਼ਾਂ ਨੇ, ਦੇਖਿਓ ਨਾਲ ਬਣੂ ਗੱਲਬਾਤ। ਲੈ ਬਾਕੀ ਗੱਲਬਾਤ ਕਰਾ ਦਈਏ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਕਿਵੇਂ ਕੰਮ ਕਾਰ?
ਵਧੀਆ ਵਧੀਆ ਬਾਈ।
ਕਿੰਨੇ ਜਾਨਵਰ ਅੱਜ?
ਜਾਨਵਰ ਹੈਗੇ ਨੇ ਆਪਣੇ ਕੋਲ 8-9।
8-9 ਜਾਨਵਰ ਨੇ ਹਨਾ, ਤਿੰਨ ਤੋਕੜ ਗੱਭਣਾਂ।
ਤਿੰਨ ਤੋਕੜ।
ਤਿੰਨ ਤੋਕੜ ਗੱਭਣਾਂ ਦੇ ਰੇਟ ਸਾਰੀਆਂ ਦੇ ਕਰ ਦਾਂਗੇ ਨਾ।
ਰੇਟ ਕਰ ਦਾਂਗੇ, ਕੋਈ ਗੱਲ ਨਹੀਂ।
ਹਾਂ, ਇੱਕ ਜਰਸੀ।
ਮੱਝਾਂ ਯਾਰ ਇਹੀ ਜਿਹੀਆਂ ਨੇ ਬਾਈ ਦੇਖ।
ਹਾਂ।
ਵੀ ਭੁੱਖ ਲੈਣ ਵਾਲੀਆਂ ਨੇ, ਵੀ ਅਸਲ ਝੋਟੀਆਂ ਨੇ। ਪੈਸੇ ਤਾਂ ਲੱਗਦੇ ਰਹਿੰਦੇ ਨੇ, ਘੱਟ ਵੱਧ ਆਏ ਲੱਗਦੇ।
ਹਾਂ।
ਤੇ ਮਤਲਬ ਕਿ ਅਸਲ ਚੀਜ਼ਾਂ ਨੇ, ਦੇਖ ਜਿਹੜੇ ਨੇ ਤਾਂ ਇੱਕ ਦੋ ਹੁੰਦੇ ਨੇ ਵਿੱਚ ਕਮੈਂਟ ਕਰਨ ਵਾਲੇ।
ਠੀਕ ਹੈ।
ਗਲਤ ਵੀ ਰੇਟ ਜ਼ਿਆਦੇ ਨੇ, ਐ ਨੇ।
ਹਾਂ।
ਉਹ ਲੈਂਦਾ ਨਹੀਂ ਹੁੰਦਾ। ਜਿਹੜਾ ਕਮੈਂਟ, ਜਿਹੜੇ ਨੇ ਲੈਣੀ ਨੇ ਜਾਨਵਰ ਇਹ ਨੇ, 2 ਮਿੰਟਾਂ ਚ ਅਗਲਾ ਕਹੂ ਵੀ ਮੇਰੇ ਘਰੇ ਪਹੁੰਚ ਕਰ ਦੇ।
ਠੀਕ ਹੈ। ਹਾਂ।
ਬਾਹਰ ਲਾਇਆ ਬਾਈ।
ਜਰਸੀ।
ਇਹੀ ਜਿਹੀਆਂ ਨੇ ਆ, ਪਹਿਲਣ ਕੱਟੀ ਆ ਤੋਕੜ ਆ। ਦੂਜਾ ਸੂਆ ਸੂਗੀ, ਚੌਗੀ ਆ।
ਹਾਂ।
ਮਤਲਬ ਕਿ 14 ਕੁ ਕਿਲੋ ਦੁੱਧ ਦਿੱਤਾ ਹੋਇਆ, ਆਪਣੇ ਕੋਲੋਂ ਗਈ ਸੀ, ਮਗਰ ਕੱਟੀ ਆ।
ਠੀਕ ਹੈ।
ਇਹ ਵੀ ਝੋਟੀ ਦੇ 2.5 ਕੁ ਮਹੀਨੇ ਰਹਿ ਗਏ।
ਠੀਕ ਹੈ।
ਤੇ ਆਹ ਇਹ ਮਹੀਨੇ ਦੀ ਗੱਭਣ, ਇਹਦੇ ਵਿੱਚ 10 ਕਿਲੋ ਦੁੱਧ ਆ।
ਆਹ ਕੱਟੀ ਆ ਹਨਾ। ਇੱਕ ਤੁਹਾਨੂੰ ਹੋਰ ਦੱਸਦਾ, ਚਵਾਈ ਹੋਈ ਹੋਈ ਆ, ਉਹ ਗੱਲ ਨਹੀਂ ਹੋਣੀ।
ਕੱਟੀ ਦੇਖ ਲੈ ਬਾਈ। ਇਹ ਅੱਜ ਸਹੀ ਕੱਲ 5 ਮਹੀਨੇ ਹੋ ਗਏ ਆਪਣੇ ਲਵੋਂ ਗਈ ਸੀ।
ਠੀਕ ਹੈ।
ਪਿੱਛੇ ਸਿਆਲ ਚ।
ਠੀਕ ਹੈ।
ਤੇ ਹਾਂ, 5 ਮਹੀਨਿਆਂ ਦੀ ਕੱਟੀ ਦੇਖ ਲੈ ਜੀ, ਆਪਾਂ ਜੇ ਘਰੇ ਪਾਲਦੇ ਨਾ, ਅੱਧਾ ਦੁੱਧ ਛੱਡਣਾ ਪੈਂਦਾ। 50,000 ਦਾ ਬੱਚਾ ਤਿਆਰ
ਕੱਟੀ ਦਾ ਯਾਰ ਪੂੰਝੜ ਪਾਂਜੜ ਵੀ ਜਮੀ ਹੈ ਨਾ।
ਮਾਂ ਦਾ ਵੀ ਦੇਖ ਲੈ। ਹੁਣ 10 ਕਿਲੋ ਦੁੱਧ ਆ ਬਈ, ਕੱਟੀ ਦੀ ਮਿਲਦੀ ਆ।
ਠੀਕ ਹੈ।
ਹਾਂ।
ਤੇ ਹੁਣ ਚਵਾਈ ਤਾਂ ਹੋ ਕੇ ਆਈਆਂ ਨੇ ਤਾਂ?
ਵੀਰੇ ਖਾਲੀ ਨੇ ਅੱਜ ਤਾਂ ਇਹ ਮੰਨੋ 9:30 ਵਜੇ। ਕੱਲ ਸੌਦੇ ਸ਼ਾਮ ਦੇ ਤੇ ਸਵੇਰੇ ਜਾ ਕੇ ਚੋਈਆਂ ਨੇ।
ਠੀਕ ਹੈ।
ਖਾਲੀ ਆ, ਟਿੱਪ ਟਿੱਪ ਕਰੀ ਹੋਈ, ਇਹ ਤਾਂ ਬਾਹਲੀ ਚੰਗੀ ਆ।
ਠੀਕ ਹੈ।
ਹੁਣ 10 ਕਿਲੋ ਦੁੱਧ ਆ, 16-17 ਕਿਲੋ ਦੁੱਧ।
ਲੈ ਆ ਜਾਓ, ਤੋਕੜ ਗੱਭਣਾਂ ਤੁਹਾਨੂੰ ਲਾਸਟ ਤੇ ਦਿਖਾਵਾਂਗੇ ਤੇ ਇੱਕ ਜਰਸੀ ਵੱਛੀ ਆ ਹਨਾ।
ਇੱਕ ਜਰਸੀ ਵੱਛੀ ਆ, ਪਿਓਰ ਪੰਜਾਬ ਵਾਲੀ।
ਠੀਕ ਹੈ, ਲੈ ਬਾਬਲੇ ਆਹ ਕਰਦੇ ਕਰ ਕਾਰਵਾਈ।
ਮੋਟਰ ਚਲਾ ਲਾ।
ਆ ਜਾਓ।
ਲੈ ਫਿਰ ਇਧਰੋਂ ਕਰੀਏ ਸ਼ੁਰੂ, ਪਹਿਲਾਂ ਜਰਸੀ ਵੱਛੀ ਦਿਖਾ ਦਈਏ ਕਿ ਝੋਟੀ ਤੋਂ ਕਰੀਏ?
ਬੱਚੀ ਦਿਖਾ ਦੇ, ਕੋਈ ਗੱਲ ਨਹੀਂ। ਆ ਝੋਟੀ ਵੀ ਬਹੁਤ ਚੰਗੀ ਆ, ਦੇਖ ਜੁਗਾੜ ਇਹਦੇ ਅਗਾੜੀ ਪਿਛਾੜੀ ਚ ਬਰੋਬਰ ਦੁੱਧ ਆ ਬਾਈ।
ਲੈ ਪਹਿਲਾਂ ਵੱਛੀ ਬਾਰੇ ਦੱਸ ਵੀ ਕੀ ਗੱਲਬਾਤ ਆ।
ਵੱਛੀ ਦੂਜਾ ਸੂਆ ਬਾਈ। ਆਪਣੇ ਮਿੱਤਰਾਂ ਤੋਂ ਲੈਤੀ ਨਹੀਂ, ਆਪਾਂ ਤਾਂ ਬਹੁਤ ਘੱਟ ਲੈਂਦੇ ਹੁੰਦੇ ਆ।
ਠੀਕ ਹੈ।
ਤੇ ਇਹਦੇ 12 ਦਿਨ ਬਾਕੀ ਨੇ।
12 ਦਿਨ ਬਾਕੀ ਨੇ।
ਠੰਡੀ ਸੀਲ, ਥਣ ਦੇਖੀ ਬਾਈ।
ਬੈਠਣ ਦੇ ਅਹੀਂ ਦੇ ਦੂ ਗੱਬਣੇ, ਕੋਈ ਚੱਕਰ
ਕੁਛ ਵੀ ਨਹੀਂ ਕਹਿੰਦੀ, ਲੈ ਲੈ। ਮੱਝਾਂ ਵਾਲਾ ਕੰਮ ਆ।
ਠੀਕ ਹੈ।
ਹੈ।
ਢਿੱਲ ਢਿੱਲ ਹੈਗੀ ਪੂਰੀ।
ਬਾਹਲੀ ਚੰਗੀ ਆ, ਠੰਡੀ ਦੇਖ।
ਤੇ ਦੋਏ ਪਾਸੇ ਬਹਿ ਜਾ ਬਾਬਲੇ ਓਏ।
ਲੈ ਮੈਂ ਕਿਹਾ ਕੋਈ ਚੱਕਰ ਹੀ ਨਹੀਂ ਬਾਈ।
ਹਾਂ।
ਲੈ ਮੈਂ ਕਿਤੇ ਗਾਈਆਂ ਲਵੇ ਲੱਗਦਾ, ਲੈ ਦੇਖ।
ਬਾਈ ਠੰਡੀ ਆ।
ਲੈ।
17-18 ਕਿਲੋ ਦੁੱਧ ਦਿੱਤਾ ਹੋਇਆ ਐਤਕੀ ਯਾਰ, ਮੈਂ ਬਾਹਲਾ ਤਾਂ ਕਹਿੰਦਾ ਨਹੀਂ, 22 ਕਿਲੋ ਦੁੱਧ ਦੇ ਦੂ।
ਦੂਸਰਾ ਸੂਆ ਸੂ?
ਦੂਜਾ ਸੂਆ ਪਿਓਰ।
ਲੈ ਤੋਰ ਕਰਾ ਬਾਬਲੇ ਇੱਕ ਵਾਰੀ ਓਏ।
ਬੋਝ ਕੇ ਤਾਰੀ।
ਦੂਸਰਾ ਸੂਆ ਸੂਗੀ। ਥਣ ਥੁਣ ਦੀ ਤੁਹਾਨੂੰ ਕੁਆਲਿਟੀ ਆਪੀ ਚੈੱਕ ਕਰ ਲਓ ਵੀ ਹੈ ਕਮਾਲ ਦੇ ਆ।
ਮੱਝਾਂ ਵਾਲੀ ਕੰਮ ਹੈ ਇਹਦੇ ਤਾਂ ਬਾਈ।
ਹਾਂ।
ਇਹ ਆਪਾਂ ਕਹਿ ਦਈਏ ਜੀ ਵੀ ਓਰੀਜਨਲ ਨਹੀਂ ਹੈਗੀ ਜਰਸੀ, ਥੋੜੀ ਕ੍ਰਾਸਿੰਗਾਂ 'ਚ ਪੈਂਦੀ ਆ। ਦੇਖੀ।
ਦੇਖ, ਲੈ ਚੱਲ ਅੰਦਰ ਨੂੰ। ਐਨ ਚੰਗੇ ਕੱਦ ਕਾਠ ਦੀ ਆ, ਜੇ ਗੱਲ ਕਰ ਲਈਏ ਵੱਡਾ ਕੱਦ ਆ। ਤੇ ਆਹ ਦੇਖ ਲਓ, ਹਜੇ ਨਾ 10-12 ਦਿਨ ਕੱਢਦੀ ਆ।
ਬਾਈ ਅਜੇ ਬਾਕੀ ਨੇ।
ਤੇ ਪਿੱਠ ਪੁੜੇ ਵਾਲਾ ਜੁਗਾੜ ਐਨ ਟੌਪ ਟੌਪ ਦਾ।
ਬਸ ਬਸ।
ਤਿਲਕਣਾ ਥੋੜਾ ਜਿਹਾ ਗਿੱਲਾ ਕਰ ਰੱਖਿਆ ਓਏ।
ਨਵੀਂ ਆਈ ਆ।
ਹਾਂ।
ਨਵਾਂ ਕੁਛ ਤਾਂ ਕਰਦਾ ਦੋ ਚਾਰ ਦਿਨ।
ਗਿੱਲਾ ਕਰ ਰੱਖਿਆ ਥੋੜਾ ਜਿਹਾ ਥੱਲੋਂ।
ਬੰਦ ਹੋ ਗਿਆ ਠੰਡੇ ਦੀ ਬੰਦ।
ਤੇ ਕਿੰਨਾ ਦੁੱਧ ਦੇ ਦੂਗੀ?
ਬਾਕੀ ਯਾਰ ਠੰਡੀ ਬਹੁਤ ਆ। ਯਾਰ ਜੇ ਤਾਂ ਕੋਈ ਫਾਰਮ ਫੂਰਮ ਵਾਲਾ ਤਾਂ 22 ਵੀ ਲੈ ਸਕਦਾ, ਵੱਧ ਵੀ ਦਾ ਐ ਮੰਨ ਵੀ ਜਿੰਨਾ ਪਾ ਲਾਂਗੇ ਉਨੀ ਕੱਢ ਲਾਂਗੇ।
ਠੀਕ ਹੈ।
ਜੇ ਕੋਈ ਆਪਣਾ ਨਾਰਮਲ ਭਾਈ ਲੈ ਕੇ ਜਾਂਦਾ, ਗਰਮੀ, ਇਹ ਤਾਂ ਗਰਮੀ ਦਾ ਮੰਨਦੇ ਨਹੀਂ।
ਇਹਨੂੰ ਕੋਈ ਚੱਕਰ ਨਹੀਂ।
ਕੋਈ ਚੱਕਰ ਨਹੀਂ। 20 ਕਿਲੋ ਦੁੱਧ ਯਾਰ ਠੰਡਾ ਆਪਾਂ ਦੁੱਧ ਦਾ ਵੱਧ ਦੇ ਦੂ, 20 ਕਹਿ ਕੇ ਦਵਾਂਗੇ।
ਠੀਕ ਹੈ।
ਮੈਂ ਹੁਣ ਤਾਰੀ ਹੋ ਹੈਪੀ ਤਿੰਨੇ ਤੋਕੜਾਂ ਤੇ ਆ ਹੁਣ ਤਾਰੀ ਆ, ਫੋਟੋਆਂ ਇਹ ਤੋਂ ਡਰੀ ਜਾਂਦੀ ਆ।
Yes no, yes no.
ਮੁੱਲ ਤਾਂ ਯਾਰ ਇਹੀ ਜੀ ਵੱਛੀਆਂ ਦਾ ਹੁਣ ਸਵਾ ਸਵਾ ਲੱਖ ਲੋਕ ਮੰਗੀ ਜਾਂਦੇ ਨੇ।
ਹਾਂ।
ਆਪਾਂ ਤਾਂ ਜਿਵੇਂ 2 ਰੁਪਏ ਦਿੰਦੀ ਆ, ਆਪਾਂ ਉਵੇਂ ਦੇ ਦੇਣੀ ਆ।
ਕਿੰਨੇ ਦੀ?
ਆਪਾਂ ਯਾਰ 85,000 ਦੀ ਵੱਛੀ ਦੇ।
85,000 ਦੀ ਦੇ ਦਾਂਗੇ।
ਜੇ ਯਾਰ ਐ ਕਹਿੰਦਾ ਜੀ ਜਿਵੇਂ ਮੈਂ ਸਾਂਭ ਲਈ 12-13 ਦਿਨ, ਫਿਰ ਆਪਾਂ ਤਾਂ ਦੁੱਧ ਚਵਾ ਕੇ ਵੀ ਦੇ ਦਾਂਗੇ 20 ਕਿਲੋ।
ਹਾਂ। ਠੀਕ ਹੈ, ਅੱਜ 85,000 ਦੀ ਦੇ ਦਾਂਗੇ।
ਅੱਜ 85,000 ਦੀ ਵੱਛੀ ਦੇ ਦਾਂਗੇ।
ਅੱਜ 85,000 ਦੀ ਦੇ ਦਾਂਗੇ।
ਇਹਦੇ ਨਾਲ ਦੀਆਂ ਸਵਾ ਸਵਾ ਲੱਖ ਦੀਆਂ ਵੇਚੇ ਨੇ ਸਿਆਲ ਚ ਸੰਧੂ।
ਹਾਂ।
ਬਾਹਲਾ ਫਰਕ ਆ, ਦੇਖ ਲੈ, ਆ ਮੂੰਗੜੇ ਜਿਹੇ ਤੂੰ ਦੁੱਧ ਦੇ ਦਿੰਦੀ ਆ।
ਥਣ ਵੀ ਵਧੀਆ ਮੋਟੇ ਵਾਲੀ।
ਹਾਂ। ਬਾਕੀ ਯਾਰ ਅਸਲ ਆ ਇਹਦੇ, ਬਾਕੀ ਤਾਂ ਨਜ਼ਾਰੇ ਦੇ ਦੂ ਕਰਮਾਂ ਦੀ।
ਠੀਕ ਹੈ। ਲੈ ਹੁਣ ਆ ਜਾਈਏ ਆਹ ਝੋਟੀ ਤੇ। ਆਹ ਝੋਟੀ ਦੀ ਗੱਲ ਕਰ ਲਾਂ ਨਾ ਜੇ ਮੈਂ ਕੱਲੀ, ਇਹ ਝੋਟੀ ਦੀ ਸਵੇਰੇ ਚ ਆਹ ਹੀ ਨਹੀਂ ਹੋਈ।
ਹਾਂ, ਸਵੇਰੇ ਚਵਾਈ ਹੋਈ। ਇਹ ਨਾ ਝੋਟੀ ਦੀ ਹੈਪੀ ਥੋੜੀ ਸਟੋਰੀ ਲੰਬੀ ਆ।
ਹਾਂ।
ਤੈਨੂੰ ਮੈਂ ਸਮਝਾਉਣਾ, ਇਹ ਸੂਈ ਵੀ ਝੋਟੀ ਸੁੱਖ ਨਾਲ 17-18 ਦਿਨਾਂ ਦੀ ਆ।
ਠੀਕ ਹੈ।
ਤੇ ਮੈਲਾ ਮੂਲਾ ਚੱਲ ਪਈ।
ਠੀਕ ਹੈ।
ਇਹ ਨਾ ਬਾਈ ਆਪਾਂ ਨੇ 17.5 ਕਿਲੋ ਕੰਡੇ ਤੇ ਦੁੱਧ ਲਾ ਕੇ ਲੈਤੀ ਤੀ ਬੰਦੇ ਤੋਂ।
ਠੀਕ ਹੈ।
ਤੇ ਜਾਂਡਲੀ ਤੋਂ ਲੈਤੀ ਤੀ।
ਠੀਕ ਹੈ।
ਸੰਜੇ ਤੋਂ, ਆਪਾਂ ਘਰੇ ਭੇਜ ਦਾਂਗੇ ਬੰਦੇ ਦੇ ਸਾਰਾ।
ਹਾਂ।
17.5 ਕਿਲੋ ਦੋ ਡੰਗ ਚਵਾਈ ਕਰਕੇ ਕੰਡੇ ਤੇ ਲਾਇਆ ਤੀ।
ਠੀਕ ਹੈ।
ਇਹ ਸਾਡੇ ਆ ਕੇ ਥੋੜਾ ਕਰ ਗਈ ਓਪਰਾ।
ਠੀਕ ਹੈ।
5-6 ਦਿਨ ਇਹਨੇ ਜੀ ਨਹੀਂ ਲਾਇਆ।
ਠੀਕ ਹੈ।
ਹੁਣ ਇਹਦੇ ਥੱਲੇ, ਹੁਣ ਤਾਂ ਮਤਲਬ ਕਿ ਜਿਹਦੇ ਜਾਊਗੀ ਕੋਈ ਚੱਕਰ ਨਹੀਂ, ਜੀ ਵਾਲਾ ਰਚ ਗਈ ਮੈਂਹ।
ਹਾਂ।
ਤੇ ਹੁਣ ਇਹਦੇ ਥੱਲੇ ਹੈਗਾ ਤਾਂ 15-14 ਕਿਲੋ ਦੁੱਧ ਮੰਨ ਕੇ ਲੈ ਜਾਓ ਕੋਈ।
ਠੀਕ ਹੈ।
ਕਿਹੜਾ ਫਿਰ ਪਸ਼ੂ ਆਪਾਂ ਅੱਜ ਕਹਿ ਦਈਏ ਵੀ ਅੱਜ 17.5, ਪਰ ਵਗ ਜੂ ਮੇਰਾ ਉਹਦਾ ਬੰਦੇ ਕਹਿੰਦੇ ਸੀ ਵੀ 20 ਕਿਲੋ ਤੇ ਜਾਊ।
ਹਾਂ।
ਜੇ ਕੇਅਰ ਕੂਰ ਵੱਧ ਕੁਛ 17 ਕਿਲੋ ਦੁੱਧ ਮੰਨ ਕੇ ਲੈ ਜਾਓ।
ਠੀਕ ਹੈ।
ਜੰਗਾੜ ਦੇਗਾ ਹੈਪੀ।
ਅਗਾੜੀ ਪਿਛਾੜੀ ਵਾਲੇ ਇੱਕੋ ਜਿਹੇ ਥਣ ਹੋਣਗੇ ਹਨਾ ਓਏ?
ਐਡਾ ਐਡਾ ਜੁਗਾੜ ਵੀ ਨਹੀਂ ਮਿਲਦਾ ਬਈ।
ਮਿਲਦਾ ਨਹੀਂ। ਜੇ ਕੱਦ ਦੀ ਗੱਲ ਕਰ ਲਾ, ਫੁੱਲ ਵੱਡੀ ਆ। ਤੋਰ ਬਈ ਕੇਰਾਂ ਇੱਕ ਵਾਰੀ।
ਐ ਮੂੰਹ ਫੜ ਕੇ ਕੁਛ ਮਰਜ਼ੀ ਦੇ ਦੇ ਲੈ। ਐ ਥੋੜੀ ਆ ਯਾਰ।
ਮੂੰਹ ਵੀ ਮੂੰਹ ਦੀ ਵੀ
ਅਸਲ ਆ ਇਹਦੀ ਮੈਂ ਤੇ ਤਾਜੀ ਦੀ ਵੀਡੀਓ ਦਿਖਾ ਦਾਂਗੇ ਕੋਈ ਖੜੇ ਮੈਂ ਆਪੇ ਤੋਂ।
ਹਾਂ, ਪਿਓਰ ਦੂਸਰਾ ਸੂਆ। ਆਹ ਦੇਖ ਲਓ, ਆਹ ਦੇਖ ਲਓ, ਐਨ ਫੁੱਲ ਵੱਡਾ ਹਵਾਨੇ ਦੀ ਆ, ਵੱਡਾ ਕੱਦ ਆ। ਦੁੱਧ ਬਾਈ ਕਹਿੰਦਾ ਵੀ ਹੁਣ 14-15 ਕਿਲੋ ਆ, ਆਈ 17 ਕਿਲੋ
ਪਰ ਇੱਕ ਤਾਂ ਹੈਗੀ ਆ ਗਾਈਆਂ ਵਾਂਗੂ 19 ਦੁੱਧ ਮੂਹਰਲੇ ਥਣਾਂ ਚ ਆ, ਮਗਰਲੇ ਚ ਥੋੜੀ ਮੋਟਾ ਵੱਧ ਆ।
ਹਾਂ।
ਜਿਹੜੀ ਮੱਝ ਦੀ ਗਾਡੀ ਹੋਵੇ ਤਾਂ ਉਵੇਂ ਦੁੱਧ ਦੇ ਦਿੰਦੀ ਆ।
ਠੀਕ ਹੈ। ਠੀਕ ਆ।
ਜਿਹੜਾ ਘਰੇ ਦੀ ਤੇ ਉਹਨਾਂ ਦੀ।
ਠੀਕ ਆ।
ਬਹੁਤ ਗੇੜੇ ਮਾਰ ਮਾਰ ਪਰ ਜਿਹਦੇ ਉਹਨੇ ਰੱਜ ਗਈ ਜਾ ਕੇ ਹੈਪੀ ਦੇ ਦੂ ਯਾਰ।
ਆ ਦੇਖ ਓਏ। ਆ ਦੇਖ। ਹੁਣ ਫਿਰ ਗੱਗੀ ਇਹਦਾ ਰੇਟ ਫਿਰ ਕਿ ਜੋੜੇ ਚ ਕਰੇਗਾ?
ਇਹ ਨਾ ਹੈਪੀ ਯਾਰ ਕੱਲੀ ਦਾ ਰੇਟ ਕਰਾਂਗੇ ਆਪਾਂ ਦੋਏ ਮਈਆਂ ਦਾ ਫੋਨ ਤੇ। ਜੇ ਕੋਈ ਜੋੜਾ ਲੈਂਦਾ, ਆ ਕੱਟੀ ਇਹ ਸਵੇਰੇ ਚੋਈ ਹੋਈ ਹੈ 4 ਵਜੇ ਦੀ ਆ, ਬੱਚੇ ਨੇ ਮੂੰਹ ਲਾਤਾ ਯਾਰ।
ਠੀਕ ਹੈ।
2 ਦਿਨਾਂ ਦੀ ਸੂਈ ਆ, ਬੋਲੇ ਚ ਖਾਲੀ ਆ।
ਹਾਂ।
10 ਕਿਲੋ ਬੋਲੇ ਤੋਂ ਸਟਾਰਟ ਹੋਈ ਆ ਇਹ।
ਆ ਦੇਖੋ।
ਦਿਖਾ ਦੇ ਬੱਚਾ, ਕੋਈ ਚੱਕਰ ਨਹੀਂ।
ਗਿੱਲਾ ਨਾੜੂ ਹੈ।
ਹਾਂ, ਇਹ ਵੀ ਆਪਾਂ ਕਹਿਣ ਨੂੰ ਲੋਕ ਹਾਂ ਹਾਂ, ਕੱਟੀ ਆ।
ਪਿੱਛੇ ਕੱਟੀ? ਹੂੰ।
ਉਹਦੇ ਬਾਅਦ ਕੱਟਾ। ਇਹਨੂੰ ਕਹਿਣ ਨੂੰ ਪਹਿਲਣ ਕਹਿੰਦੇ।
ਹਾਂ।
ਵਿੱਚ ਮੰਨਣ ਲੱਗੇ ਦੂਜਾ ਸੂਆ ਪਿਓਰ, ਛਿੱਕ ਦੇ ਦੰਦ ਤੋੜਦੀ ਆ।
ਹਾਂ।
ਇਹ ਜੇ ਕੋਈ ਦੋਏ ਮਈਆਂ ਲੈਂਦਾ, ਆਪਾਂ ਦੋਨੇ ਇਕੱਠੀਆਂ ਦੇ ਦਾਂਗੇ।
ਵੱਡੀ ਇਹ ਵੀ ਬਹੁਤ ਹੈ ਬਈ ਹੈਂ।
ਵੱਡੀ ਇਹ ਵੀ ਬਹੁਤਾ ਹੈ ਅਸਲ।
ਹੂੰ, ਵੱਡੀ ਇਹ ਵੀ ਬਹੁਤ ਹੈ, ਹਜੇ ਤਾਂ ਬੋਲਾ ਬਾਹਲਾ ਸਾਫ ਹੋਇਆ ਤੇ ਕਰੂ ਇਹ ਵੀ ਕੁਛ ਜਿੱਦੇ ਤਿਆਰੀ ਕਰੂ ਨਾ। ਆ ਦੇਖਿਓ, ਥਣ ਲੱਗਿਆ ਹੋਇਆ ਫਿਰ।
ਚਵਾਈ ਚੁਵਾਈ ਵੀ ਬਹੁਤ ਚੰਗੀ ਲੱਗੀ ਹੈ।
ਆਪਾਂ ਮਰਵਾ ਦਾਂਗੇ ਧਾਰਾਂ, ਕੋਈ ਗੱਲ ਨਹੀਂ। ਆ ਦੇਖੋ, ਲੈ ਚੱਲ ਬਈ। ਮੂੰਹ ਮਾਂ ਦੀ ਬਰੀਕ ਆ, ਪਿੱਠ ਪੁੜੇ ਦੀ ਐਨ ਅੱਗਿਓਂ ਪਤਲੀ, ਛਾਤੀ ਛੁੱਤੀ ਵਾਲਾ ਦਾ ਬਿਲਕੁਲ ਰੋਲ ਹੀ ਨਹੀਂ ਕੋਈ ਜਮੀ।
ਨੋ ਨੋ, ਆਪਾਂ ਤਾਂ ਛਾਤੀ ਭਰੀ ਦੀ ਮੈਂ।
ਹਾਂ।
ਆ ਬਰੀਕ ਦੇਖ ਲੈ, ਅਗਲਾ ਕਹਿਦਾ ਨਾ।
ਹਾਂ।
ਮੇਰਾ ਲੋਕਾਂ ਨੂੰ 5-4 ਹਜ਼ਾਰ ਰੇਟ ਜ਼ਰੂਰ ਵੱਧ ਹੋਊਗਾ। ਪਰ ਮੱਝਾਂ ਤੂੰ ਦੇਖਦਾ ਹੁੰਦਾ।
ਹਾਂ, ਆ ਦੇਖੋ, ਆ ਦੇਖੋ।
ਬਗਲੇ ਗੋਹਾ ਕੱਢ ਕੇ ਆਈ।
ਪਿੱਠ ਪੁੜੇ ਦੀ ਐਨ ਲਾਜਵਾਬ ਆ।
ਕੱਦ ਤਾਂ ਉਸੇ ਜਿੰਨਾ ਇਹਦਾ ਵੀ ਜੋੜਾ ਬਣੂ ਐ ਅਸਲ ਆ।
ਹਾਂ।
ਬਾਕੀ ਯਾਰ ਦੇਖੀ ਵੀ ਆਹ ਚੀਜ਼ਾਂ ਨਹੀਂ ਮਿਲਦੀਆਂ। ਆ ਮੂੰਹ ਪੱਟ ਲੈ ਦੇਖੀ।
ਹਾਂ।
ਲੈ, ਉਵੇਂ ਮੱਝ 2 ਕਿਲੋ ਦੁੱਧ ਵੱਧ ਦੇ ਦੂ ਬਾਈ।
ਹਾਂ, ਬੰਦਾ ਸਮਾਨ ਦੇਣ ਵਾਲਾ ਚਾਹੀਦਾ ਨਾ।
ਕੁਛ ਮਰਜ਼ੀ ਦੇ ਦੇ ਲੈ।
ਤੇ ਇਹ ਫਿਰ ਜੋੜਾ ਕਿੰਨੇ ਦਾ ਗੱਗੀ ਬਾਈ?
ਆ ਦੇਖੀ, ਇਹਦਾ ਨਿੱਖਰਨਾ ਬਾਈ। ਪੁੱਠਾ ਇਹਦੀਆਂ ਵੀ ਦੇ ਕਰਮ ਵਾਲੀ ਦੀ ਦੋਨਾਂ ਨੂੰ ਬਰੋਬਰ ਖੜਾ ਲਾ। ਆ ਦੇਖੀ, ਦੇਖ।
ਕਿੰਨੇ ਦਾ ਹੋ ਜੂ ਜੋੜਾ ਇਹ?
ਮੰਗਣ ਨੂੰ ਤਾਂ ਯਾਰ ਮਈਆਂ ਦੇ ਮੁੱਲ ਕਰ ਲਾ, ਮੰਡੀ 'ਚ ਹੁੰਦਾ ਦੇਖ।
ਹਾਂ।
ਘਰੇ ਆ, ਘਰੇ ਤਾਂ ਉਹੀ ਜਗ੍ਹਾ, ਜੇ ਕੋਈ ਇਕੱਠੀਆਂ ਮਈਆਂ ਲੈਂਦਾ ਯਾਰ, 3.5 ਲੱਖ ਦੀਆਂ ਮਈਆਂ ਦੇ।
3.5 ਲੱਖ ਦੀਆਂ।
ਹਾਂਜੀ ਬਾਈ।
ਹਾਂ।
ਅਸਲ ਨੇ ਮਤਲਬ ਕਿ ਰੂਹ ਖੁਸ਼ ਕਰ ਦੇਣਗੀਆਂ। ਇਹ ਕੱਟੀ ਵੀ 15 ਕਿਲੋ ਦੁੱਧ ਵਾਲੀ ਆ।
ਠੀਕ ਹੈ।
ਉਹ ਯਾਰ ਜੇ ਤੱਕ ਵੱਧ ਕੇਅਰ ਲੈ, ਬਾਕੀ ਵੱਧ ਲੈ ਲੂ, ਨਹੀਂ 17 ਕਿਲੋ ਚ ਤੋਂ ਕੋਈ ਰੌਲਾ ਨਹੀਂ।
ਠੀਕ ਆ।
ਐਡੜੇ ਚੋਣ ਲੱਗੇ ਹੋਏ ਨੇ, ਗੱਲੀ ਛੱਡ ਦੇ।
ਠੀਕ ਆ। ਆ ਤੀਜੀ।
ਆ ਝੋਟੀ ਥੱਲੇ ਬਾਈ ਇਸ ਟਾਈਮ ਹੈਗਾ 13 ਕਿਲੋ ਦੁੱਧ।
ਠੀਕ ਹੈ।
ਅੱਜ ਸੂਈ ਹੈਗੀ ਆ ਇਹ ਹਫਤੇ ਦੀ।
ਠੀਕ ਹੈ।
ਦੁੱਧ ਇਹ ਵੀ 16 ਕਿਲੋ ਵਾਲੀ ਵਾ।
ਠੀਕ ਹੈ।
ਆ ਦੇਖ ਤੂੰ ਜਗਾੜ ਦੇਖ ਇਹਦੇ ਕਿਹੋ ਜਿਹਾ ਲੱਗਿਆ।
ਇਹ ਵੀ ਚੋਈ ਹੋਈ ਆ?
ਨਾ, ਹਾਂ, ਇਹ 3:30 ਕੁ ਵਜੇ ਚਵਾਈ ਕਰੀ ਹੈ ਸਵੇਰੇ। ਮੈਂ ਝੂਠ ਮਾਰਦਾ ਵੀ 6 ਵਜੇ ਚੋਈ, ਉਹਦਾ ਕੋਈ ਫਾਇਦਾ ਨਹੀਂ।
ਠੀਕ ਹੈ। ਠੀਕ ਆ।
ਪਰ 4 ਵਜੇ ਦਾ ਇਹ ਹੋ ਜੂ, ਜਿਵੇਂ ਮੱਝਾਂ ਏਖੜ 'ਚ ਨਹੀਂ ਫਿਰਦੀਆਂ ਹੁੰਦੀਆਂ।
ਠੀਕ ਆ। ਥਣ ਥਣ ਵਾਹਵਾ ਚੰਗਾ ਯਾਰ, ਹਨਾ?
ਮੂੰਹ ਮਾਂ ਦੇਖ ਇਹਦਾ। ਬੜਾ ਚੋਣ ਲੱਗੇ ਨਹੀਂ ਹੈਪੀ ਕੋਈ ਕਰਮ ਵਾਲੀ ਨੂੰ, ਗੱਲੀ ਛੱਡ ਦੇ।
ਹੂੰ ਹੂੰ। ਲਿਆਈ ਕਰਾ ਬਾਹਰ ਨੂੰ। ਇਹ ਵੀ ਵੱਡੀਆਂ ਚ ਆ ਗਈ ਮਿੱਤਰ, ਝੋਟੀਆਂ ਜਿਹੜੀਆਂ ਤਾਜ਼ੀਆਂ ਫਿਰ ਝੋਟੀਆਂ ਕਹਿਣ ਨੂੰ ਨੇ, ਹੈ ਸਿਰੇ ਵਾਲੇ ਜਾਨਵਰ। ਆਹ ਦੇਖਿਓ, ਇਹ ਵੀ ਐਨ ਹਰ ਪੱਖ ਤੋਂ ਮਜ਼ਬੂਤ ਨੇ। ਜੇ ਇਕੱਲੇ ਗੱਲ ਕਰ ਲਈਏ, ਥਣਾਂ ਤੋਂ ਲੈ ਕੇ, ਲੇਵੇ ਤੋਂ ਲੈ ਕੇ, ਕੱਦ ਕਾਠ ਤੋਂ ਲੈ ਕੇ, ਇੱਕ ਨੰਬਰ ਗੱਲਬਾਤ।
ਸਾਰਾ ਕੁਛ ਐਨ ਇੱਕ ਨੰਬਰ ਆ। ਲੈ ਪੁੱਤ, ਆ ਪੈਰ ਪੂਰ ਦੇਖ, ਆ ਜਿੱਥੇ ਆਪਾਂ ਮੱਝ ਤੋਰੀ ਫਿਰਦੇ ਆ, ਇੱਥੇ ਮਾੜੇ ਪੈਰਾਂ ਦਾ ਮੱਝ ਨਹੀਂ ਤੁਰ ਸਕਦੀ ਹੈਗੀ, ਗੋਡੇ ਬਣਾ ਲੂ।
ਹੂੰ ਹੂੰ।
ਦੇਖ ਕਿੰਨੀ ਤਿਲਕਣ ਤੇ ਮੱਝ ਨੂੰ ਕੋਈ ਚੱਕਰ ਨਹੀਂ ਤੁਰਨ ਕਰਨਾ।
ਆਹ ਦੇਖੋ, ਥਣ ਵੀ ਲੱਗਿਆ ਹੋਇਆ, ਟੌਪ ਟੌਪ ਦੇ ਥਣ ਲੱਗਿਆ ਹੋਇਆ।
ਕੱਟਾ ਮਾਰਿਆ
ਚਵਾਈ ਫਿਰ ਹੈਗੀ ਭੂਖਾ।
ਚਲਾਈ ਤਾਂ ਕਾਹਨੂੰ ਛੇੜੇ ਫੇਰ ਵਾਲਾ ਸੀ।
ਹੂੰ
ਅਸਲ ਅਸਲ ਨੂੰ ਅਸਲ ਕਿਆ ਕਰਦੇ ਨੇ। ਜਾਤ ਦੇਖ ਹੈਪੀ ਯਾਰ, ਮੁੱਲ ਤਾਂ ਯਾਰ ਹੁਣ ਜਿਹਨੇ ਘਰੇ ਰੱਖਣੀ ਆ, 10,000 ਇੱਧਰ ਉੱਧਰ ਕੋਈ ਚੱਕਰ ਨਹੀਂ ਹੈਗਾ।
ਹੂੰ। ਠੀਕ ਹੈ।
ਆਪ ਵੀ ਹੈਪੀ ਚੰਗੀ ਮੈਂ ਤੇ ਹੁਣ ਤੂੰ ਵੀ ਮਾਲ ਵੇਚਦੀ ਆ, ਚੰਗੀ ਮੈਂ ਤੇ ਆਪ ਹੀ ਮੁੱਲ ਲਾਉਣਾ ਪੈਂਦਾ।
ਹਾਂ। ਠੀਕ ਹੈ।
ਚੋਣ ਚਵਾ, ਜਾਤ ਨਸਲ, ਸਿੰਗ ਮੂੰਹ, ਪਿਓਰ ਦੂਜਾ ਸੂਆ।
ਹਾਂ। ਇਹ ਕਿੰਨੇ ਦੇ ਦਾਂਗੇ?
ਇਹ ਬਾਈ 1,62,000 ਦੀ ਝੋਟੀ ਦੇ ਦਾਂਗੇ, ਪਹੁੰਚ ਕਰ ਦਾਂਗੇ ਇੱਕ ਬਾਰ ਦੀ।
ਪਹੁੰਚ ਕਰ ਦਾਂਗੇ, ਪਹੁੰਚ ਕਰ ਦਾਂਗੇ।
ਹਾਂ, ਪਹੁੰਚ ਕਰ ਦਾਂਗੇ।
ਝੋਟੀ ਰੁਪਈਏ ਆਪ ਲਵਾਊਗੀ।
ਆ ਦੇਖੀ ਬਾਈ, ਆ ਨਾੜਾਂ ਦੇਖੀ ਪਿੰਡੇ 'ਚ, ਆਲਾ ਦੇਖਣ ਨੂੰ ਇਹ ਕਹਿੰਦਾ ਵੀ ਬਾਲਾ ਸਰਾਈ ਜਾਂਦਾ।
ਹਾਂ, ਪਿੱਠ ਪੁੜੇ ਦੀ ਵੀ ਐਨ ਚੌੜੀ ਚੂੜੀ ਯਾਰ।
ਆਹ ਚੀਜ਼ਾਂ ਦੇਖ ਯਾਰ, ਆਹ ਚੀਜ਼ਾਂ ਦੇਖ ਤੂੰ, ਇਹ ਚੀਜ਼ਾਂ ਨੇ। ਦੁੱਧ ਤਾਂ 18 ਕਿਲੋ ਦਊ, ਮੈਂ 15 ਕਹਿ ਕੇ ਦਊ।
ਠੀਕ ਹੈ।
ਹਾਂ, ਆ ਇਹ ਬਾਈ ਝੋਟੀ ਮਹੀਨੇ ਦੀ ਗੱਭਣ ਆ, ਦੁੱਧ ਦੇ ਥੱਲੇ 12 ਕਿਲੋ ਦੀ, ਡੋਕੇ 'ਚ ਮੱਚ ਗਈ ਗੱਭ ਡੋਕੇ 'ਚ, ਪਰ ਅੱਜ ਦੀ ਘੜੀ ਹੈਗਾ 10 ਕਿਲੋ ਦੁੱਧ, ਜਮਾ ਠੰਡਾ ਬਰਫ਼ ਵਰਗਾ।
ਇਹ ਚੋਈ ਹੋ ਕੇ ਚੋਕੀ ਆਈਆਂ ਨੇ। ਹੂੰ ਹੂੰ। ਠੀਕ ਹੈ। ਠੀਕ ਹੈ। ਹਾਂ।
ਅਗਲੇ ਦੀ ਕਿਸਮਤ ਆ ਵੀ ਗੱਭਣ ਲਿਕੜੇ ਚਾਹ ਨਾ ਲਿਕੜੇ, ਪਰ ਆਪਾਂ ਰੁਜ਼ਗਾਰ 'ਚ ਖੜੇ, ਆਪਾਂ ਝੂਠ ਨਹੀਂ ਮਾਰਦੇ, ਬੰਦੇ ਨੇ ਸਹੁੰ ਖਾ ਕੇ ਦਿੱਤੀ ਆ ਮੈਨੂੰ।
ਠੀਕ ਹੈ। ਠੀਕ ਹੈ।
ਤੇ ਆਹ ਕੱਟੀ ਆ ਵੀ ਮੇਰੀ ਦੁੱਧ ਨਾਲ 5 ਮਹੀਨਿਆਂ ਦੀ ਮੈਂ ਸੂਈ ਹੋਈ ਆ।
ਕੱਟੀ ਮਗਰ ਵਾਲੀ ਸਪੈਸ਼ਲ। ਹੂੰ। ਜੇ ਕੋਈ ਬਿਨਾਂ ਕੱਟੀ ਤੋਂ ਪਰ ਮਿਲਣੀ ਨਹੀਂ ਹੈ ਨਾ ਓਏ।
ਨਹੀਂ ਬਾਈ, ਇਹ ਤਾਂ ਤਾਜ਼ੀ ਮੱਝ ਤਾਂ ਹਜੇ ਭਾੜੇ ਭੂੜੇ ਲੱਗ ਜੂ, ਪਰ ਇਹ ਨਹੀਂ ਇਹਦੇ ਬਿਨਾਂ ਸਾਹ ਲੈਂਦੀ।
ਹਾਂ, ਮਿਲਣੀ ਨਹੀਂ ਓਏ।
ਆਹ ਦੇਖ ਨਿਗਾਹ ਮਾਰ, ਆ ਦੇਖ,
ਜੇ ਇਹਦੀ ਝੋਲੀ ਦਿਖਾਵਾਂ ਕੱਟੀ ਦੀ ਤੁਹਾਨੂੰ, ਆ ਦੇਖੋ, ਕੱਟੀ ਵੀ ਬਾਹਲੀ ਸਪੈਸ਼ਲ ਆ, ਪਾਲੀ ਚੰਗੀ, ਜੇ ਦੁੱਧ ਚੰਗਾ ਛੱਡਿਆ ਯਾਰ ਹਨਾ, ਤਾਂ ਇਦਾਂ ਦੀਆਂ ਬਣਦੀਆਂ ਨੇ।
ਬਾਈ ਯਾਰ, ਜੇ ਆਪਾਂ ਨਾ ਘਰੇ ਪਾਲਦੇ, ਅੱਧਾ ਦੁੱਧ ਛੱਡਣਾ ਪੈਂਦਾ। ਦੇਖੀ ਆ।
ਚੰਗਾ ਬਰੀਡਰ 60,000 ਦੀ ਧਰ ਦੂ ਕੱਲੀ ਕੱਟੀ ਇਹ।
ਹਾਂ।
ਹੈਂ?
ਆ ਜਾ ਪੁੱਤ। ਉਹ ਬੰਦੇ ਬਿਮਾਰ ਰੱਖਦੇ ਦੀ ਕੱਟੀ ਆ ਤੇਰੇ ਬਈ, ਉਹ ਕਹਿੰਦੇ 25 ਦੀ, ਕੱਟੀ ਤਾਂ 30,000 ਦੀ ਵੀ ਲੈ ਲੈਂਦੇ ਉਹ।
ਠੀਕ ਹੈ।
ਯਾਰ ਆਪਾਂ ਕਿਹਨੂੰ ਵੇਚਾਂਗੇ ਅੱਗੇ ਜਾ ਕੇ, ਫਿਰ ਅਗਲੇ ਨੇ ਦੁੱਧ ਨਹੀਂ ਦੇਣਾ ਹੈਗਾ ਮੱਝ ਨੇ।
ਜੱਤ ਉਹ ਵੀ ਜੱਤਲਾ।
ਹਾਂ, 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 ਹਾਂ।
ਲਿਆ ਫਿਰ ਝੋਟੀ ਤੋਰ ਮਾੜੀ ਜੀ। ਝੋਟੀ ਮਿੱਤਰੋ ਜੇ ਗੱਲ ਕਰ ਲਈਏ, ਚੋਈ ਹੋਈ ਆ, ਤੁਹਾਨੂੰ ਢਿੱਲਾਂ ਦੱਸਦੀਆਂ ਨੇ। ਦੁੱਧ ਬਾਈ ਕਹਿੰਦਾ 10 ਕਿਲੋ ਆ। ਭਰੀ ਹੋਈ ਦੀ ਵੀਡੀਓ ਬਾਈ ਭੇਜ ਦੂਗਾ ਜੇ ਕੋਈ ਲੈਂਦਾ ਹੋਇਆ ਆਥਣੇ ਚੋਣ ਦੇ ਟਾਈਮ, ਹਨਾ?
ਹਾਂ, ਹਾਂ, ਚਵਾਈ ਲੈਬ ਚਵਾਈ ਕਰਾ ਦਾਂਗੇ ਬਾਈ।
ਲੈ ਚੱਲ ਇਹਨੂੰ, ਲੈ ਚੱਲ ਇਹਨੂੰ। ਮੂੰਹ ਮਾ ਸਪੈਸ਼ਲ ਆ, ਐਨ ਜੈਡ ਬਲੈਕ।
ਦੇਖ ਲੈ ਕੀ ਸਾਨੂੰ ਵੱਡੀ ਗੱਲ। ਆ ਦੇਖੀ।
ਰੰਗ ਵੀ ਬਾਹਲਾ ਸਪੈਸ਼ਲ ਆ।
ਆ ਦੇਖ।
ਜਿਵੇਂ ਅੱਜ ਕੱਲ ਸਿਆਲ, ਇਹਦੇ ਗਰਮੀ 'ਚ ਨਾ ਥੋੜੇ ਜਿਹਾ ਲਾਲ ਜੀਆਂ ਹੋ ਜਾਂਦੀਆਂ ਨੇ ਮਈਆਂ, ਪਰ ਇਹਦਾ ਕਾਲਾ ਚਮਕਦਾ ਬਿਲਕੁਲ। ਆਹ ਦੇਖੋ, ਲੈ ਚੱਲ। ਇਹ ਤਿੰਨੇ ਮਈਆਂ ਖਾਲੀ ਹੋਈਆਂ ਹੋਈਆਂ ਨੇ ਜਿਹੜੇ ਠੀਕ ਆ।
ਵੇਚੀ ਹੋਈ ਆ ਪਹਿਲਾਂ ਬਾਈ। 5 ਮਹੀਨੇ ਹੋ ਗਏ ਆਪਾਂ ਨੂੰ ਵੇਚੀ ਨੂੰ।
ਠੀਕ ਆ।
ਆਹ ਚੀਜ਼ ਨਹੀਂ ਹੈਪੀ
ਆਹ ਗਿਲਦਾ ਇਹਦਾ ਕਾਰੀਗਰ ਹੈ ਤੂੰ, ਹੈਨਾ?
ਮੇਰੀਆਂ ਮਈਆਂ ਦੀ ਖਾਸੀਅਤ ਹੋਊ, ਮੂੰਹ ਪੱਟ ਕੇ ਕੁਛ ਦੇ ਦੂ।
ਆਹ ਦੇਖੋ, ਖਾਲੀ ਆ, ਆਹ ਕੱਟੀ ਦੀ ਮਿਲਦੀ ਆ ਦੋਨੋਂ ਟਾਈਮ। ਬਾਈ ਠੰਡੀ ਮਿਲਣ ਨੂੰ ਜਮੀ।
ਜਮੀ ਬਾਈ ਰਿੰਗ ਰਿੰਗ ਮਿਲਦੀ ਆ ਕੱਟੀ, ਹੁਣ ਛੱਡ ਲਾ। ਸਵੇਰੇ ਚੋਈ ਹੋਈ ਆ, ਹੁਣ ਵੀ ਮਿਲਦੀ।
ਕੀ ਭਾਅ ਰਹੂ ਇਹਦਾ, ਕੀ ਪੜਤਾ ਰਹੂ?
ਇਹ ਤਾਂ ਯਾਰ ਜੇ ਤਾਂ ਕੋਈ ਲਊਗਾ ਤਿੰਨੇ ਇਕੱਠੀਆਂ, ਉਹਦਾ ਫੋਨ ਤੇ ਹੋਊ, ਜੇ ਕੱਲੀ ਕੱਲੀ ਲਊਗਾ ਆਪਾਂ ਇੱਕ ਪੰਜ ਦੀ ਮੈਂ ਦਊਂਗਾ।
ਅੱਛਾ।
ਹਾਂ, ਇਹਦਾ ਭਾਅ ਕਿਹੜਾ ਰਹਿ ਗਿਆ ਕੱਟੀ ਨੂੰ ਛੱਡ ਕੇ ਬਾਈ?
ਠੀਕ ਹੈ।
ਸਾਰੀ ਗਰਮੀ ਦੁੱਧ ਦੇਣਾ, 101% ਇਹ ਗੱਭਣ ਨਿਕਲੂ।
ਆਹਾ ਕੈ ਮਹੀਨੇ ਦੀ ਗੱਭਣ ਹੈ?
ਇਹ 7.5 ਮਹੀਨੇ ਦੀ।
7.5 ਦੀ ਤਾਂ ਫਿਰ 2.5 ਮਹੀਨੇ ਰਹਿ ਗਏ ਕੁੱਲ, ਹਨਾ?
ਹਾਂ, 2.5 ਮਹੀਨੇ ਰਹਿ ਗਏ।
ਥਣ ਚੈੱਕ ਕਰਾ ਥਣ ਚੈੱਕ ਕਰਾ ਦੂਗੀ ਇਹ ਤੋਰੀ।
ਥਣ ਚੈੱਕ ਕਰਾਉਂਦੀ ਆ। ਇਹ ਵੀ ਹਾਸਲ ਹੈ ਇਹ ਵੀ। ਇਹਦਾ ਯਾਰ ਬਾਹਲੇ ਫਰਮਾਇਸ਼ਾਂ ਹੁੰਦੀਆਂ ਨੇ ਬਾਈ, ਲਿਆ ਦੋ, ਲਿਆ ਦੋ, ਮਤਲਬ ਕਿ ਚੱਲ ਆਇਆ ਕਿਸੇ ਦੇ ਬਾਈ ਕੰਮ ਆ ਜਾਂਦਾ।
ਝੋਲੀ ਇਹ ਵੀ ਦੀ ਵੀ ਬਹੁਤ ਆ, ਥਣ ਲੱਗੇ ਹੋਏ ਨੇ ਇਹਨੂੰ ਚੰਗੇ ਐ ਟੌਪ ਦੇ।
ਦੇਖਣ ਨੂੰ ਐ ਲੱਗਦੀ ਆ, ਲੇਵਾ ਲਾਉਂਦੀ ਆ ਇਹ। ਗੁਰਤ ਕੱਢ ਦਿੰਦੀ ਆ ਲੇਵੇ ਵਾਲੀ।
ਲੈ ਚੱਲ ਇਹਨੂੰ, ਲੈ ਚੱਲ ਇਹਨੂੰ। ਆਹ ਦੇਖ ਲਿਓ, ਚੰਗੇ ਕੱਦ ਕਾਠ ਦੀ 7.5 ਮਹੀਨੇ ਦੀ ਗੱਭਣ ਆ। ਜੇ ਕੋਈ ਭਰਾ ਕਹਿੰਦਾ ਵੀ ਆਪਾਂ ਨੇ 2.5 ਕੁ ਮਹੀਨੇ ਨੂੰ ਮੈਂਸ ਲੈਣੀ ਆ ਨਾ, ਤਾਂ ਆਹ ਲੈਣ 'ਚ ਫਾਇਦਾ। ਉਦੋਂ ਤੋਰਾ ਤੁਸੀਂ ਹੁਣ ਤੋਕੜ ਦਾ ਦੇਖ ਲਓ ਵੀ ਜਿਵੇਂ
ਇਹ ਤਾਂ ਯਾਰ ਜਿੱਦੇ ਨੂੰ ਹੁਣ ਦੁੱਧੋਂ ਛੱਡ ਦੇ ਇਹਨੂੰ, ਥਣ ਤੁਹਾਨੂੰ ਦੇਖਣੇ ਕੀ ਨੇ ਦੇਖ ਲੈ, ਪਰ ਇਹ ਜਿੱਦੇ ਨੂੰ ਸੂਗੀ ਬਾਈ ਨਜ਼ਾਰੇ ਦੇ ਦੂਗੀ।
ਜਿਵੇਂ ਇਹ ਹੁਣ ਲੱਤਾਂ ਚੌੜੀਆਂ ਕਰ ਕਰ ਤੁਰਦੀ ਆ ਨਾ, ਓਨੀ ਲੇਵਾ ਖੋਲੂਗੀ। ਤੋਰੀ ਦੱਸ ਦਿੰਦਾ ਪਸ਼ੂ ਦਾ ਵੀ ਕਿੰਨਾ ਕੁ ਲੇਵਾ ਖੋਲਣਾ। ਆਹ ਦੇਖ ਲਓ, 7.5 ਮਹੀਨੇ ਦੀ ਗੱਭਣ ਆ। ਦੁੱਧ ਤੁਸੀਂ ਐਂ ਕਾ ਮੰਨ ਲਓ ਵੀ ਡਰਾਈ ਕਰਨ ਤੇ ਆ ਹੁਣ, ਕਿਉਂ 2-4 ਕਿਲੋ ਜਿਹੜਾ ਦਿੰਦੀ ਆ, 2-3 ਕਿਲੋ ਤਾਂ ਫਿਰ ਛੱਡਣੀ ਪਊ, ਹਨਾ?
ਹਾਂਜੀ, ਹਾਂ ਬਾਈ।
ਕਿਉਂ ਇੰਨਾ ਕੁ ਟਾਈਮ ਤਾਂ ਪਹਿਲਾਂ ਬਣਦਾ ਵੀ ਆ ਵੀ ਛੱਡਣੀ।
ਆ ਦੇਖ, ਦਿਖੀ ਜਾਂਦੀ ਹੈ ਕਿ ਘੁਲ ਗਈ, ਪੋਲੀ ਪਈ ਆ, ਸਰੀਰ ਛੱਡ ਗਈ ਦੇਖ।
ਥਣ ਚੰਗੇ ਲੱਗੇ ਹੋਏ
ਥਣ ਚੰਗੇ, ਆ ਦੇਖ ਸਰੀਰ ਛੱਡ ਗਈ, ਬਟਨ ਵਾਲੀ ਹੈ ਵੀ ਉਹ ਚੀਜ਼ ਨਹੀਂ, ਇੰਨਾ ਲੇਵਾ ਲਾਉਂਦੀ ਆ।
ਇਹਦੇ ਕਿੰਨੇ ਜੈਸ ਨੋ?
ਇਹਦਾ ਯਾਰ 85,000 ਦੀ ਮੈਂਹ ਦੇ ਦਾਂ।
ਇਹ 85 ਦੀ ਦਾਂਗੇ। ਸੂਏ
ਇਹ ਯਾਰ ਅੱਜ ਬਾਈ ਕੋਈ ਚੀਜ਼ ਨਹੀਂ ਬਾਈ, ਕੋਈ ਵਿਆਜ ਨਹੀਂ ਇੰਨਾ ਵਾਧਾ ਜਿੰਨਾ ਕਰਮ ਵਾਲੀਆਂ ਇਹ ਵਾਧੀਆਂ ਨੇ।
ਹਾਂ।
ਅੱਜ ਕਿਹੜਾ ਇਹਨੂੰ 85 ਦੀ ਲੈ ਕੇ ਜਾਊਗਾ? ਜੇ ਉਦੋਂ ਉਹਦੇ ਦੁੱਧ ਮੁੱਕਦਾ ਹੋਇਆ, ਉਦੋਂ ਇਹੀ ਜਿਹੀ ਝੋਟੀ ਬਾਈ 1.40 ਦੀ ਲੈਣੀ ਪਊਗੀ।
ਲੈਣੀ ਪਊ।
ਲੈਣੀ ਪਊਗੀ।
ਲੈਣੀ ਪਊਗੀ।
ਅਚਾਰ ਚੂਰ ਬਥੇਰੇ ਪਏ ਨੇ ਹੁਣ ਲੋਕਾਂ ਦੇ।
ਇਹਨੂੰ ਤੋਰ।
ਆਹ ਕੱਟੀ ਬਾਈ ਪਹਿਲਣ ਸੂਈ ਹੋਈ ਆ ਤੇ ਦੁੱਧ ਵੀ ਇਹਦੇ ਕਰਮ ਵਾਲੀ ਥੱਲੇ 7 ਕਿਲੋ ਦੁੱਧ ਹੋਣਾ।
ਪਿੱਛੇ ਕੱਟੀ ਵੀ ਹੈ ਨਾ?
ਹਾਂ, ਪਿੱਛੇ ਕੱਟੀ ਆ।
ਪਿੱਛੇ ਕੱਟੀ ਆ।
ਕੱਟੀ ਦੀ ਮਿਲਦੀ ਆ।
ਕੱਟੀ ਦੀ ਮਿਲਦੀ ਆ, ਹੁਣ ਖਾਲੀ ਕਰੀ ਹੋਈ ਆ ਜੇ ਗੱਲ ਕਰ ਲਈਏ।
ਹਾਂ ਹਾਂ।
ਪੂੰਝੜੇ ਦਾ ਵੀ ਚੰਗਾ ਤੇ ਜਾਤ ਨਸਲ ਪਿੰਡਾ।
ਇਹ ਬਾਬਾ ਕਿੰਨੇ ਮਹੀਨੇ ਦੀ ਮੇਰੇ ਦਵਾ ਕੇ ਲਿਖੜੀ ਗੱਭਣ ਓਏ? ਤੈਨੂੰ ਡੇਟ ਲਿਖ ਕੇ ਦਿੱਤੀ ਉਹਨੇ 5 ਮਹੀਨੇ ਦੀ, 5 ਦੀ ਹੈਪੀ ਹੈ ਗੱਭਣ। ਪਰਚੀ ਦਿੱਤੀ ਹੈ ਲਿਖ ਕੇ, ਉਹ ਦੇ ਦਾਂਗੇ ਆਪਾਂ।
ਠੀਕ ਹੈ।
ਹਾਂ, ਗੱਡੀ ਚ ਉਹਨਾਂ ਨੂੰ ਡੇਟ ਡੂਟ ਲਿਖ ਕੇ ਦਿੱਤੀ ਹੈ ਸਾਰੀਆਂ ਦੀ।
ਠੀਕ ਹੈ। ਅੱਧ ਟੱਪ ਚੱਲੀ।
ਅੱਧ ਟੱਪ ਚੱਲੀ ਹੈ।
ਅੱਧ ਟੱਪ ਚੱਲੀ। ਜੇ ਪਿੱਠ ਪੁੜੇ ਦੀ ਕੁਆਲਿਟੀ ਦੀ ਗੱਲ ਕਰਦਾ।
ਇਹ ਆ ਜੂਗੀ ਜੀਰੀ ਨਾਲ, ਜਦੋਂ ਜੀਰੀਆਂ ਵੱਢਣਗੀਆਂ।
ਹਾਂ।
ਪਹਿਲਣ ਆ ਪਿਓਰ ਬਾਈ। ਦੂਜੇ ਸੂਏ ਸੂਣਾ ਕਰਮ ਵਾਲੀ ਨੇ।
ਠੀਕ ਹੈ।
ਜਾਤ ਨਸਲ ਦੇਖ ਲੈ ਕਹੀ ਜੀ ਆ।
ਹਾਂ, ਬੱਦਲ ਹੈ ਉਹ ਵੀ।
ਕੱਟੀ ਦਿਖਾ ਦੇ ਮਾੜੀ ਜਿਹੀ ਫਿਰ।
ਕੱਟੀ ਆ ਮੰਗ ਰਹੇ ਦੇ ਆ ਦੇਖੋ।
ਹਾਂ, ਕੱਟੀ ਥੋੜੀ ਜਿਹੀ ਅੰਦਰ ਰਹੀ ਹੋਈ ਆ। ਕੱਟੀ ਮਤਲਬ ਕਿ ਬਰੀਕ ਦੇਖ ਲੈ ਕਿੰਨੀ ਆ। ਉਹ ਕੱਟੀ ਥੋੜੀ ਪਲੀ ਹੋਈ ਆ, ਪਰ ਇਹ ਬਰੀਕ ਬਹੁਤ ਆ।
ਠੀਕ ਹੈ। ਥਣਾਂ ਥੁਣਾਂ ਦੀ ਓਟ ਹੈ, ਦੁੱਧ 7 ਕਿਲੋ ਹੈ।
ਦੁੱਧ 7 ਬਾਈ, ਕਿਲੋ ਘੱਟ ਵੀ ਸਕਦੀ ਆ ਜਾ ਕੇ ਯਾਰ ਦੂਜੇ
ਠੀਕ ਹੈ, ਪਰ ਹੈ ਬਾਡੀ ਵਾਲੀ।
ਹਾਂ, ਹੈ ਮਤਲਬ ਕਿ ਅਸਲ ਜੇ ਅੱਗੇ ਕੋਈ ਵੇਚੂਗਾ ਬਾਈ ਯਾਰ, ਮੰਗੂ ਅਗਲਾ ਖੁਸ਼ ਹੋ ਕੇ 2.25 ਲੱਖ ਰੁਪਈਆ।
ਹੈ ਬਾਡੀ ਵਾਲੀ ਪੂਰੀ। ਠੀਕ ਹੈ।
ਵਿਕ ਕਿੰਨੇ ਦੀ ਮਰਜ਼ੀ ਜਾਵੇ।
ਠੀਕ ਆ।
ਚੌਗੀ ਆ।
ਚੌਗੀ ਆ।
ਹਾਂ ਹਾਂ।
ਇਹਦੇ ਕਿੰਨੇ ਲੈ ਲੇਗਾ?
ਇਹਦੇ ਯਾਰ, ਇਹਦੇ ਵੀ ਇੱਕ ਪੰਜ ਲੈ ਲਾਂਗੇ।
ਇੱਕ ਪੰਜ।
ਹਾਂ, ਜੇ ਯਾਰ ਇੱਕ ਇਹ ਤੇ ਇਹ ਕੋਈ ਜੋੜਾ ਲੈਂਦਾ ਤਾਂ ਆਪਾਂ ਛੋੜ ਵਧੀਆ ਕਰ ਦਾਂਗੇ।
2 ਲੱਖ ਚ ਦੇ ਦਾਂਗੇ ਦੋਏ।
ਨਹੀਂ, ਦੋ ਚ ਤਾਂ ਨਹੀਂ, ਚਲ ਕਰਦਾ ਕੋਈ ਗੱਲ ਨਹੀਂ ਜੇ ਕੋਈ ਇਕੱਠੇ।
ਠੀਕ ਹੈ, ਠੀਕ ਹੈ। ਠੀਕ ਹੈ।
ਹਾਂ ਵੀ ਇਹ ਵੀ ਚੰਗੀ ਆ ਮਈਆਂ, ਤੂੰ ਕੈਮਰਾ ਮਾਰ। ਮਈਆਂ ਆਪਣੀਆਂ ਤਾਜ਼ੀਆਂ ਵੀ ਕਿਰਪਾ ਰੱਬ ਦੀ ਨਾਲ ਕਿਤੇ ਕਿਤੇ ਟੱਕਰ ਦੀ ਲੱਗਣੀ ਆ।
ਠੀਕ ਹੈ।
ਤੋੜ ਆਪਣੀ ਵੱਛੀ ਦਾ ਵੀ ਨਹੀਂ ਬਾਈ। ਉਹ ਮੈਂ ਤੇ ਵੱਡੀ ਤੇ ਨਿਗਾਹ ਮਾਰੀ, ਦੁਬਾਰੋਂ ਮੈਂ ਤੋੜ ਦੇਣਾ, ਵੀਡੀਓ ਬਣਾ ਲਾ।
ਤੋੜ ਵੱਛੀ। ਆਇਓ, ਐਂ ਦਿਖਾ ਦੇ ਬਸ, ਤੋਰ ਨਹੀਂ ਕਾਹਦੇ ਵਾਸਤੇ ਤੇ ਲੱਗਣਾ ਓਏ।
ਕੀ ਕਹਿੰਦੀ ਆ ਕਰਮ ਵਾਲੀ। ਹੈ ਕੱਟੀ ਆ ਭੰਗੜੇ ਪਾਉਂਦੀ।
ਠੀਕ ਆ, ਤੇ ਆ ਦੇ
ਮੇਲੇ ਨਹੀਂ ਲੱਗਦੇ, ਮੇਲੇ ਚ 5 ਲੱਖ ਮੰਗਦੇ ਨਾ।
ਜਾਨਵਰ ਸਾਰੇ ਚੰਗੇ ਆ ਓਏ।
ਹਾਂ ਹਾਂ।
ਠੀਕ ਹੈ ਮਿੱਤਰੋ, ਅੱਜ ਦੀ ਵੀਡੀਓ ਚ ਇੰਨੀ। ਗੱਗੀ, ਨੰਬਰ?
ਨੰਬਰ ਬਾਈ।
ਲੈ ਮਿੱਤਰੋ, ਜੇ ਕੋਈ ਝੋਟੀ ਖਰੀਦੂ, ਆਹ ਮੁੰਡਾ ਆਊ ਛੱਡਣ ਹੈ ਓਏ।
ਮੈਂ ਛੱਡ ਕੇ ਆਉਂਗਾ ਜੀ। ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਵੀਡੀਓ ਸ਼ੇਅਰ ਕਰੋ, ਕਮੈਂਟ ਕਰੋ। ਕੋਈ ਮਰਜ਼ੀ ਲੈ ਲਓ, ਸਾਰੀ ਓਕੇ ਦੀ ਰਿਪੋਰਟ ਨੇ। ਧੰਨਵਾਦ ਜੀ।
ਘਰ ਪਹੁੰਚਦੀ ਕਰ ਦੇਗਾ?
ਹਾਂ ਹਾਂ।
ਇਹਨੂੰ ਚਾਹ ਪਿਆ ਦਿਆ ਕਰੋ ਬਾਈ ਬਣ ਕੇ ਜਿਹੜਾ ਕੋਈ ਇਹ ਖਾਣ ਪੀਣ ਦਾ ਥੋੜਾ ਜਿਹਾ ਸ਼ੌਕੀਨ ਆ।
ਚਾਹ ਜ਼ਰੂਰੀ। ਨਾ ਨਾ।
ਇਹਨੂੰ ਨਾ ਬਾਈ ਬਣ ਕੇ ਰੋਟੀਆਂ ਰੂਟੀਆਂ ਜੋ ਵੀ ਸੁਣਦੇ ਨੇ ਬਾਈ ਮੰਗਾਉਣਗੇ। ਇਹ ਮੁੰਡਾ ਥੋੜਾ ਨਾ ਲਿੱਸਾ ਨਾ ਹੋ ਜਾ, ਰੋਟੀ ਰੂਟੀ ਖਵਾ ਦਿਆ ਕਰੋ ਘਰੇ ਬਾਈ।
ਬਾਈ ਬਾਹਰੇ ਡਰਦਾ ਨਹੀਂ ਕੋਈ, ਜੇ ਮੋਟੇ ਜੇ ਨਾ ਹੋਈਏ।